ਕਈ ਵਿਚਾਰ ਵਟਾਂਦਰੇ ਚੱਲ ਰਹੇ ਨੇ, ਉਸ ਵਿਚਕਾਰ ਲਗਾਤਾਰ ਮੀਟਿੰਗਾਂ ਜਿਹੜੀਆਂ ਹੈਗੀਆਂ ਤੇ ਵਿਰੋਧੀ ਵੀ ਇਸ ਮੀਟਿੰਗਾਂ ਤੇ ਧਿਆਨ ਰੱਖ ਰਹੇ ਨੇ, ਉਹ ਪੈਰਲਲ ਉਹ ਵੀ ਇੱਕ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਫਿਰ ਬਰਾਬਰ ਤੇ।
ਮੈਂ ਕਹਿੰਦਾ ਬਹੁਤ ਚੰਗੀ ਗੱਲ ਆ। ਜਿਹਦੀ ਜਿਹਦੀ ਸੋਚ ਜਿੱਥੇ ਜਿੱਥੇ ਖੜੀ ਹੈ, ਉਹਨੂੰ ਮੀਟਿੰਗਾਂ ਵੀ ਕਰਨੀ ਚਾਹੀਦੀਆਂ, ਸੰਘਰਸ਼ ਵੀ ਕਰਨਾ ਚਾਹੀਦਾ, ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ। ਲੋਕਾਂ ਨੇ ਫਤਵਾ ਦੇਣਾ ਕਿਹੜਾ ਠੀਕ ਹੈ ਤੇ ਕਿਹੜਾ ਗਲਤ ਹੈ। ਇਹੋ ਜਿਹੇ ਪਹਿਲਾਂ ਵੀ ਬੜੀ ਵਾਰੀ ਮਾਹੌਲ ਬਣੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਥੱਲੇ ਅਸੀਂ 91 ਦੀ ਇਲੈਕਸ਼ਨ ਲੜ ਰਹੇ ਸੀ, ਸਾਡੇ 38 ਕੈਂਡੀਡੇਟ ਮਾਰੇ ਗਏ ਸੀ। ਉਦੋਂ ਮੂੰਹ ਵੀ ਸਾਡੇ ਖਿਲਾਫ ਬੋਲਦੇ ਸੀ ਤੇ ਗੋਲੀਆਂ ਵੀ ਵੱਜਦੀਆਂ ਸੀ। ਉਹਨਾਂ ਹਾਲਾਤਾਂ ਵਿੱਚੋਂ ਦੀ ਵੀ ਨਿਕਲ ਕੇ ਲੋਕਾਂ ਨੇ ਫਤਵਾ ਦਿੱਤਾ, ਤਿੰਨ ਵਾਰ ਪੰਜਾਬ ਦੇ ਮੁੱਖ ਮੰਤਰੀ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣ ਗਏ। ਅੱਜ ਵੀ ਲੋਕਾਂ ਨੇ ਫਤਵਾ ਦੇਣਾ ਵਾ ਤੇ ਹਾਲਾਤ ਜਿਹੜੇ ਨੇ ਸਾਫ਼ ਸੁਥਰੇ ਨਜ਼ਰ ਲੋਕਾਂ ਨੂੰ ਆਉਣ ਲੱਗ ਪਏ ਨੇ।
ਮਤਲਬ ਉਹ ਕਹਿੰਦੇ ਨੇ ਕਿ ਹੁਣ ਅਸੀਂ ਭਰਤੀ ਮੁਹਿੰਮ ਫਿਰ ਸ਼ੁਰੂ ਕਰਨੀ ਹੈ, ਇਹ ਅਸਲੀ ਹੈਗੀ ਹੈ, ਜਿਹੜੀ ਪਹਿਲਾਂ ਹੋ ਚੁੱਕੀਆਂ ਨੇ ਉਹਨਾਂ ਚੀਜ਼ਾਂ ਤੇ ਨਾ ਧਿਆਨ ਦੇ ਕੇ ਕੱਲ ਵੱਡਾ ਇਕੱਠ ਜਿਹੜਾ ਕੀਤਾ ਜਾ ਰਿਹਾ ਮਨਪ੍ਰੀਤ ਇਆਲੀ ਹੋਰ ਜਿਹੜੇ ਗਰੁੱਪ ਹੈਗਾ ਜੀ।
ਮੈਂ ਇਹ ਸਮਝਦਾ ਕਿ ਭਰਤੀ ਮਾਨ ਸਾਹਿਬ ਵੀ ਕਰ ਰਹੇ ਨੇ, ਭਰਤੀ ਅੰਮ੍ਰਿਤਪਾਲ ਜੀ ਵੀ ਕਰ ਰਹੇ ਨੇ, ਭਰਤੀ ਇਹ ਵੀ ਕਰ ਰਹੇ ਨੇ। ਲੋਕਾਂ ਦੀ ਕਚਹਿਰੀ ਵਿੱਚ ਜਾਣ, ਲੋਕ ਕੀ ਫਤਵਾ ਦਿੰਦੇ ਨੇ, ਲੋਕ ਕਿੰਨੀ ਆਸ਼ੀਰਵਾਦ ਦਿੰਦੇ ਨੇ, ਲੋਕ ਝੱਲਦੇ ਨੇ ਕਿ ਨਹੀਂ, ਇਹ ਲੋਕਾਂ ਦੇ ਸਾਹਮਣੇ ਆ ਜਾਣੀ ਹੈ ਕੋਈ ਸਮੇਂ ਬਾਅਦ। ਇਹੋ ਜਿਹੇ 3500 ਅਕਾਲੀ ਦਲ ਪਹਿਲਾਂ ਵੀ ਬਣੇ ਤੇ ਸ਼੍ਰੋਮਣੀ ਅਕਾਲੀ ਦਲ ਫੇਰ ਜਿੱਤ ਕੇ ਨਿਕਲਦਾ ਰਿਹਾ ਤੇ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਨੇ ਪਾਵਰ ਚ ਆਉਣਾ।
ਜਥੇਦਾਰ ਅਸੀਂ ਗੜਗੱਜ ਜਿਨ੍ਹਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਅਸੀਂ ਗਰੀਬਾਂ ਦੇ ਘਰਾਂ ਤੋਂ ਚੱਲਾਂਗੇ, ਇੱਕ ਵੱਡੀ ਮੁਹਿੰਮ ਸ਼ੁਰੂ ਕਰਾਂਗੇ, ਤੇ ਉਹਨਾਂ ਤੇ ਮਜ਼ਾਕ ਹੀ ਉਡਾਇਆ ਜਾ ਰਿਹਾ ਕਿ ਜਿਹੜੇ ਉਹ ਘਰਾਂ 'ਚ ਜਾ ਕੇ ਗਰੀਬਾਂ ਤੱਕ ਹਰ ਘਰ ਜਾ ਕੇ ਇੱਕ ਜਿਹੜੀ ਸਰੋਪਾ ਉਹਨਾਂ ਨੂੰ ਲੋਕ ਪਾ ਰਹੇ ਨੇ, ਉਹਨਾਂ ਦੇ ਦਸਤਾਰ ਔਰ ਸਿਰ ਰੱਖ ਰਹੇ ਨੇ, ਕਿ ਇਸ ਤੇ ਟਰੋਲ ਕੀਤੇ ਜਾ ਰਹੇ ਨੇ।
ਸਿੰਘ ਸਾਹਿਬ ਗੜਗੱਜ ਸਾਹਿਬ ਬਹੁਤ ਪਵਿੱਤਰ ਸਥਾਨ ਤੇ ਬਿਰਾਜਮਾਨ ਨੇ ਔਰ ਮੈਂ ਸਮਝਦਾ ਕਿ ਜਿਸ ਢੰਗ ਦੇ ਨਾਲ ਉਹ ਲੋਕਾਂ ਵਿੱਚ ਜਾ ਰਹੇ ਨੇ, ਉਹਦਾ ਅਸੀਂ ਸਵਾਗਤ ਕਰਨੇ ਆ। ਉਹ ਕੌਮ ਨੂੰ ਦੁਬਿਧਾ ਵਿੱਚੋਂ ਕੱਢਣਗੇ ਤੇ ਕੌਮ ਦੀ ਅਗਵਾਈ ਕਰਨਗੇ।
ਮਤਲਬ ਕੋਈ ਅਜਿਹਾ ਜਿਹੜੇ ਕਰ ਰਹੇ ਨੇ, ਇਹਨਾਂ ਦੇ ਮਤਲਬ ਮਨਸ਼ਾ ਕੀ ਹੈਗੀ ਇਹਨਾਂ ਲੋਕਾਂ ਜਿਹੜੇ ਜਥੇਦਾਰ ਤੇ ਉਹ ਜਥੇਦਾਰ ਜਿਹੜਾ ਸਰਮੌਰ ਜਿਹੜਾ ਅਸੀਂ ਕਹਿ ਦਈਏ?
ਹਾਲਾਤ ਬਣਦੇ ਨੇ, ਧੂੰਆਂ ਧਾਰ ਮੀਂਹ ਪੈਂਦਾ ਹੋਵੇ ਤੇ ਉਹ ਹਵਾਵਾਂ ਤੋਂ ਪੁਰਾਣੇ ਬਜ਼ੁਰਗ ਦੱਸ ਦਿੰਦੇ ਸੀ ਵੀ ਹੁਣ ਮੀਂਹ ਜਿਹੜਾ ਵਾ ਇਹ ਹਟ ਜਾਣਾ ਵਾ, ਤੇ ਧੁੱਪ ਲੱਗੀ ਹੋਏ ਤੇ ਹਵਾਵਾਂ ਤੋਂ ਅੰਦਾਜ਼ਾ ਲਾ ਕੇ ਦੱਸ ਦਿੰਦੇ ਹੁਣ ਮੀਂਹ ਆਵੇਗਾ। ਹਾਲਾਤ ਇਹ ਦੱਸਦੇ ਨੇ ਕਿ ਇੱਕਾ ਦੁੱਕਾ ਬੋਲਣ ਵਾਲੇ ਲੋਕ ਜਿਹੜੇ ਨੇ ਉਹਨਾਂ ਨੂੰ ਲੋਕ ਰਿਜੈਕਟ ਕਰਦੇ ਨੇ।
ਮੇਰੇ ਆਖਰੀ ਸਵਾਲ ਹੈਗਾ, ਜਿਹੜੇ ਇੱਕ ਹਿਮਾਚਲ ਦੇ ਕਾਰਵਾਈ, ਜਿਹੜੇ ਬੱਚੇ ਜਿਹੜੇ ਘੁੰਮ ਜਿਹੜੇ ਆਪਣੇ ਕਈ ਪੰਥਕ ਜਗ੍ਹਾ ਤੇ ਜਾ ਰਹੇ ਨੇ ਤਾਂ ਉਹਨਾਂ ਦੇ ਝੰਡੇ ਉਤਾਰੇ ਜਾ ਰਹੇ ਨੇ।
ਮਣੀਕਰਨ ਸਾਡਾ ਬਹੁਤ ਪਵਿੱਤਰ ਸਥਾਨ ਹੈ, ਹੇਮਕੁੰਡ ਸਾਹਿਬ ਹੈ, ਜਿੱਥੇ ਲੱਖਾਂ ਲੋਕ ਮੱਥਾ ਟੇਕਣ ਹਰ ਸਾਲ ਜਾਂਦੇ ਨੇ। ਪਰ ਜਿਹੜੀ ਇਹ ਘਟਨਾ ਹੋਈ ਹੈ, ਮੈਂ ਇਹਦੀ ਬਹੁਤ ਵੱਡੇ ਪੱਧਰ ਤੇ ਨਿਖੇਧੀ ਕਰਨਾ ਤੇ ਜੇ ਕੋਈ ਇਮਾਨਦਾਰ ਸਰਕਾਰ ਹੈ ਤੇ ਉਹਨੂੰ ਇਹਦੇ 'ਚ ਦਖਲ ਦੇਣਾ ਚਾਹੀਦਾ।